ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਬਟਾਰੀ, ਤਹਿਸੀਲ ਬਾਬਾ ਬਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੰਮ੍ਰਿਤ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪੰਜ ਗਾਵਾਂ ਤੁਹਾਨੂੰ ਦਿਖਾਉਣੀਆਂ। ਪੰਜੇ ਦੀਆਂ ਪੰਜੇ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਆਪਣੀ ਵੀਡੀਓ ਕਾਲ ਤੇ ਦੋ ਟਾਈਮ ਚਵਾਈ ਜ਼ਰੂਰ ਕਰਾ ਲਿਆ ਕਰੋ। ਬਾਕੀ ਸਾਡੀ ਬੇਨਤੀ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਬੜੀ ਕਿਰਪਾ ਬਾਬੇ ਪਾਲਾਂ ਦੀ ਭਾਜੀ।
ਚਲੋ ਕਿਰਪਾ ਚਾਹੀਦੀ ਜੀ।
ਹਾਂਜੀ ਹਾਂਜੀ।
ਤੇ ਨਾਮ ਦੱਸ ਦੇ ਕਰੀ ਫਿਰ।
ਨਾਮ ਭਾਈ ਮੇਰਾ ਅੰਮ੍ਰਿਤਪਾਲ ਸਿੰਘ ਜੀ, ਪਿੰਡ ਬਟਾਰੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ, ਖਿਲਚੀਆਂ ਤੋਂ ਪੈਂਦਾ 2 ਕਿਲੋਮੀਟਰ ਦੂਰ ਰਈਆ 4 ਬਿਆਸ 7, ਅੰਮ੍ਰਿਤਸਰ 35, ਤਰਨਤਾਰਨ 35, ਖਡੂਰ ਸਾਹਿਬ 20 ਪੈਂਦਾ ਜੀ ਤੇ ਜਲੰਧਰ 50 ਪੈਂਦਾ ਜੀ। ਮੇਨ ਰੋਡ ਤੋਂ, ਹਾਈਵੇ ਤੋਂ, ਬਲੈਸਿੰਗ ਪੈਲਸ ਤੋਂ ਸਿੱਧੀ ਸੜਕ ਤੇ ਆਉਂਦੀ ਆਪਣੇ ਪਿੰਡ 'ਚ ਬਟਾਰੀ 'ਚ 2 ਨੰਬਰ ਆਪਣੀ ਗਲੀ 'ਚ। ਨਾਮ ਮੇਰਾ ਅੰਮ੍ਰਿਤਪਾਲ ਸਿੰਘ, ਬਾਪੂ ਦਾ ਨਾਮ ਕਾਬਲ ਸਿੰਘ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਫੋਨ ਨੰਬਰ ਹੀ ਬੋਲ ਦਿਓ।
ਫੋਨ ਨੰਬਰ 8427418615 ਤੇ WhatsApp ਚੱਲਦਾ ਜੀ।
ਚਲੋ ਫਿਰ ਸ਼ੁਰੂਆਤ ਜਿਹੜੀ ਆ ਆਹ ਵਾਲੀ ਤੋਂ ਹੀ ਕਰ ਲਈਏ, ਚਿੱਟੀ ਗਾਂ ਤੋਂ ਹੀ।
ਇਹ ਵੀਰ ਜੀ ਵੱਛੀ ਆਪਾਂ ਵੀ ਭਾਈ ਝੂਠ ਨਹੀਂ ਮਾਰਨਾ, ਪਰ ਬੰਦੇ ਝੂਠ ਮਾਰ ਕੇ ਦਿੱਤੀ ਆ। ਵੱਛੀ ਦਾ ਮਗਰਲਾ ਥਣ ਜਿਹੜਾ ਅੱਧਾ ਜੀ, ਆ ਜਿਹੜਾ ਅੱਧਾ ਵਾ, ਕੋਈ ਵੀਰ ਲੀਟਰ ਨਾ ਚੋ ਕੇ ਲਵੇ, ਕੋਈ ਭੂਰ ਛੱਟਾ ਹੋਵੇ ਥਣ, ਜੋ ਜਿਹੜੀ ਗੱਲ ਆਪਾਂ ਪਹਿਲਾਂ ਦੱਸ ਦਿੱਤੀ ਵੀ ਅੱਧਾ ਵਾ।
ਹਾਂਜੀ। ਅੱਛਾ। ਅੱਛਾ, ਅੱਧਾ। ਠੀਕ ਆ। ਅੱਛਾ।
ਹਾਂ, ਕੋਈ ਨਾੜ ਗਿਲਟੀ ਹੋਵੇ ਉਹਦੀ ਆਪਣੀ ਗਰੰਟੀ ਆ।
ਤੇ ਦੁੱਧ ਹੁਣ?
ਦੁੱਧ ਵੀਰ ਜੀ ਹੋਊਗਾ ਵੱਛੀ ਕੋ 8 ਕਿਲੋ, 7 ਕਿਲੋ ਦੀ ਗਰੰਟੀ ਤੇ ਘੱਲਣੀ ਆ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ,
ਬਾਕੀ ਇਹ ਵੀ ਵੈੜ ਸੋਹਣੀ ਬੜੀ ਆ।
ਬਹੁਤ ਸੋਹਣੀ ਆ ਵੀਰ ਜੀ ਵੱਛੀ। ਫੜ ਪੁੱਤ ਖੜ, ਥੋੜੀ ਸਾ ਫੇਸ ਵਿਖਾ ਲਾ ਵੀ ਭਾਜੀ, ਕਬੂਤਰੀ ਵਰਗਾ ਨਹੀਂ, ਚਿੱਟੀ ਵੇਖੋ ਅੱਖਾਂ ਨੀਲੀਆਂ।
ਹਾਂਜੀ।
ਚੱਲ ਚੱਲ ਪੁੱਤ ਚੱਲ।
ਅੱਜ ਬੱਚਾ ਇੱਕੋ ਹੀ ਗਾਂ ਦਾ, ਬਾਕੀ ਸਾਰੀਆਂ ਬੱਚੇ ਤੋਂ ਬਿਨਾਂ ਹੀ ਆ।
ਹਾਂਜੀ ਹਾਂਜੀ ਹਰਪੀ ਭਾਜੀ,
ਲੈ ਆਓ ਜੀ।
ਲੈ ਪੁੱਤ ਲੈ। ਸੀਲ ਸਾਲ ਦੀ ਕੋਈ ਭਾਜੀ ਅੰਤੀ ਨਹੀਂ ਆ, ਫੇਸ ਵਾਸ ਬਹੁਤ ਸੋਹਣਾ ਵੱਛੀ ਦਾ।
ਬਾਕੀ ਜੰਮੀ ਪਲੀ ਪੂਰੀ ਆ ਜਿਹੜੀ। ਲੈ ਜਾਓ ਵੀਰ।
ਹਾਂਜੀ ਹਾਂਜੀ। ਫੁਲਕਾਰੀ ਲਾ ਦਈਏ ਵੱਡੇ ਭਾਜੀ?
ਇੱਕ ਮਿੰਟ ਰੁਕ ਕੇ, ਇੱਕ ਮਿੰਟ। ਆਹ ਥਣ ਇਹਦੇ ਦੇਖ ਸਕਦੇ ਜੇ ਲਾਗੇ ਤੇ ਇੱਕ ਵਾਰੀ ਲਾ ਦੋ, ਲਾ ਦੋ ਫੁਲਕਾਰੀ ਇੱਕ ਵਾਰੀ।
ਲਓ ਵੀਰ ਜੀ ਲਓ।
ਲੈ ਜਾਓ।
ਚੱਲ ਤੋਰ ਪੁੱਤ, ਠੰਡੀ ਆ ਪੀਤ, ਏਦਾਂ ਹੀ ਬਹਿ ਜਾਣਾ ਭਾਵੇਂ ਦੋਵੇਂ ਜਾਣੇ ਬੈਠੇ ਰਹੀਏ।
ਠੀਕ ਆ।
ਵੇਖ ਇੱਧਰ, ਏਦਾਂ ਹੀ ਉੱਤੇ ਥੱਲੇ ਵੜ ਜਾਈਏ।
ਠੀਕ ਹੈ ਜੀ।
ਹਾਂ ਚੱਲ ਤੋਰ ਦੇ,
ਲੈ ਜਾਓ, ਬੰਦ।
ਚੱਲ ਪੁੱਤ ਚੱਲ। ਅੱਛੀ ਵੱਡੀ ਆ ਭਾਜੀ, ਇਹੋ ਜੀ ਕੋਈ ਗੱਲਬਾਤ ਨਹੀਂ ਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਮੁੱਲ ਇਹਦਾ?
ਮੁੱਲ ਤੂੰ ਦੱਸ ਦੇ, ਦੱਸਿਆ ਕਿੰਨੇ ਦੇ ਦਈਏ? ਮੈਂ ਤਾਂ ਨਾ 22,000 ਦੀ ਦੇ ਦਈਏ।
22 ਦੀ ਤਾਂ ਜ਼ਿਆਦਾ ਹੋ ਜਾਣੀ ਜੀ।
ਕਿੰਨੇ ਦੇ ਦਈਏ ਵੱਡਿਆ?
20 ਚੋਂ ਕਰੋ ਛੋਟ, ਕਿੰਨੀ ਕਰਨੀ ਹੈ?
ਦੋ ਛੱਡ ਦਈਏ,
ਹਜ਼ਾਰ ਹੋਰ ਛੱਡ ਦੋ, 17,000 ਦੀ ਜਾਨ।
16 ਦੇਣਾ, 16,000 ਦੀ ਜੱਸ ਨੂੰ ਹੀ ਦੇਣੀ ਹੈ।
ਅੱਛਾ, 16,000। ਤੇ ਆਹ ਜਿਹੜੀ ਜੇ?
ਹਾਂਜੀ, ਇਹ ਵੀਰ ਜੀ ਵੱਛੀ ਦੂਜਾ ਸੂਆ ਸੂਈ ਜਰਸੀ ਹਰਵੀ ਭਾਜੀ, ਦੁੱਧ ਹੋਊਗਾ 12 ਕਿਲੋ, 11 ਕਿਲੋ ਦੀ ਗਰੰਟੀ ਤੇ ਦਊਂਗਾ।
ਆਹ। ਅੱਛਾ।
ਕੋਈ ਘਰ ਬਣਾ ਭੈਣ ਭਰਾ ਸਾਡੇ ਘਰ ਭਾਵੇਂ ਮਾਰੇ।
ਅੱਛਾ। ਖੋਲੋ ਫਿਰ ਤੋਰੀਏ।
ਹਾਂਜੀ ਖੋਲੋ ਫਿਰ।
ਬੱਚੇ ਦਾ ਜੇ?
ਇਹ ਵੱਛੀ ਜੇ ਹਰਪੀ ਭਾਜੀ ਮਗਰ।
ਮਗਰ ਇਹਦੇ ਵੱਛੀ ਆ।
ਹਾਂਜੀ, ਫੁਲਕਾਰੀ ਲਾ ਕੇ ਵਿਖਾਲ ਦਿੰਦਾ ਜੀ, ਇਹਦੇ ਮਗਰ ਵੱਛੀ ਜੇ।
ਠੀਕ ਹੈ, ਲੈ ਜਾਓ।
ਥਣ ਵੇਖੋ ਹਰਪੀ ਭਾਜੀ, ਫਾੜੀ ਵਾਲਾ ਲੱਗਾ ਚੱਡਾ।
ਅੱਜ ਲੈ।
ਚੱਕ ਮਜੀ ਇਧਰ ਵੇਖ ਹਰਪ੍ਰੀਤ ਸਿੰਘ, ਏਦਾਂ ਹੀ ਥੱਲੇ ਬੈਠੇ ਰਹਿਣਾ ਵੱਛੀ ਦੇ। ਵੇਖ ਇੱਧਰ ਕਿੰਨੀਆਂ ਸਫਾਈਆਂ ਵੱਛੀ ਦੀਆਂ, ਵੇਖ ਇੱਧਰ।
ਹਾਂਜੀ,
ਇੱਧਰ ਵੇਖ, ਐ ਦੀ ਵਿਖਾਲ ਮੜਾ ਥਣ ਥੁਣ, ਜਿੱਦਾਂ ਮਰਜ਼ੀ ਬਹਿ ਜਾ, ਫੁੱਟ ਫੁੱਟ ਬਾਹਰ ਆਈ ਤੇ ਨਹੀਂ।
ਹਾਂ ਦੇਖ ਸਕਦੇ ਪਛਾਣ ਖੜਨ।
ਵੇਖ ਇੱਧਰ ਪੈਪ ਉਹ ਥਣ ਵਾਲੀ।
ਚਿਹਰਾ ਬੜਾ ਪਿਆਰਾ ਨਿਗਾਹ ਜਿਹਾ ਫੇਸ ਹੈ।
ਜਰਸੀ ਵੇਲਾ ਪੱਗ ਤਾਂ ਜਿੱਦਾਂ ਦਾ ਮੂੰਹ, ਉਹ ਗੱਲ ਹੀ ਵੱਡੇ ਵੀਰ।
ਆ ਥਣ, ਬਾਕੀ ਥਣ ਵੀ ਚੰਗੇ ਗੈਪ ਤੇ ਲੱਗੇ ਆ। ਲੈ ਜਾਓ ਵੀਰ ਜੀ ਬੰਦ।
ਹਾਂਜੀ ਹਾਂਜੀ, ਫਿਰ ਚੱਲ ਵੀ ਜਾਣ ਦੇ।
ਸੋਹਣੀ ਹੈ ਵੈੜ ਉਤਰਾ।
ਕਿੰਨੀ ਕਰਮਾਂ ਵਾਲੀ ਭਾਜੀ, ਸਾਫ ਆ।
ਤੇ ਮੁੱਲ ਫਿਰ ਵੀਰ ਜੀ ਇਹਦਾ?
ਹਮ ਗਈ ਹਮ ਗਈ।
ਕੋਈ ਨਹੀਂ, ਬੈਠੀ ਰਹਿਣ ਤਾਂ ਕੋਈ ਗੱਲ ਨਹੀਂ।
ਦੇ ਦੀ ਵੱਛੀ,
ਕਿੰਨੇ ਦੀ ਕਰੀਏ ਜੈਸ ਨੂੰ?
ਮੈਂ ਤਾਂ ਨਾ ਦੇ ਦਈਏ 42 ਦੀ,
40 ਚੋਂ ਕਿੰਨੇ ਛੱਡੀਏ?
ਜਿੰਨੇ ਕਹਿ ਦੋਗੇ।
ਇੱਕੋ ਗੱਲ ਕਰੀਏ, 5000 ਛੱਡ ਦਈਏ, 35,000 ਦੀ।
ਹਾਂਜੀ, ਛੱਡ ਦਾਂਗੇ, ਦੇ ਦਾਂਗੇ 35 ਦੇ ਦਾਂਗੇ ਆਪਾਂ। ਹੋਰ ਦੱਸ, ਤੂੰ ਖੁਸ਼ ਆ ਨਾ?
ਠੀਕ ਹੈ, ਠੀਕ ਹੈ।
35 ਦੇ ਦਾਂਗੇ, ਕੋਈ ਗੱਲ ਹੀ ਨਹੀਂ।
ਤੇ ਆਹ ਜਿਹੜੀ ਜੀ ਹੁਣ?
ਇਹ ਵੀਰ ਜੀ ਪਹਿਲਣ ਵੱਛੀ ਜੇ, ਦੁੱਧ 6 ਕਿਲੋ, 5 ਕਿਲੋ ਦੀ ਆਪਣੀ ਗਰੰਟੀ ਹੋਊਗੀ।
ਹਾਂਜੀ,
ਹੋਊਗਾ 6, ਪਰ 5-10 ਕਿਲੋ ਆਵਾਂਗੇ, ਦੂਰ ਨੇੜੇ ਮਾਲ ਜਾਣਾ ਵਾ।
ਤੋਰੋ ਫਿਰ ਇੱਕ ਨੇ।
ਹਾਂਜੀ, ਤੋਰ ਪੁੱਤ। ਸੀਲ ਸਾਊ ਦੀ ਵੀ ਭਾਜੀ ਆਪਣੀ ਗਰੰਟੀ, ਠੰਡੀ ਫੁੱਲ ਹੋਊਗੀ।
ਬਾਕੀ ਭਾਵੇਂ ਕੋਈ ਜ਼ਿਆਦਾ ਦੁੱਧ ਵਾਲੀਆਂ ਤੇ ਥੋੜੇ ਦੁੱਧ ਵਾਲੀਆਂ, ਇੱਥੋਂ ਹੀ ਚੋ ਚਵਾ ਕੇ ਖੜੋ।
ਭਾਵੇਂ ਕੋਈ ਥੋੜੇ ਦੁੱਧ ਵਾਲੀ ਆ ਜੋ ਕੋ ਭਾਜੀ ਵਿਖਾ ਦੋ ਨਾ ਜਿਆਦਾ ਲਿੱਸੀ ਜੇ ਇਹਨਾਂ ਨੂੰ ਵੀਰ ਕਾ ਫੁਲਕਾਰੀ ਕਿਹੜੇ ਕੋਲੋਂ ਪਾਈ ਆ।
ਹਾਂਜੀ, ਸਾਂਭਣ ਵਾਲੀਆਂ ਗਾਵਾਂ ਵਾ।
ਇਹ ਲਿਆ ਕੇ ਨਵਾ ਲਈਆਂ ਯਾਰ ਰੁਪਈਆ ਅੱਜ।
ਚਲੋ ਸਾਰਾ ਸਿਆਲ ਚਾਹ ਪਾਣੀ ਦਾ ਚਲੋ ਵਧੀਆ ਸਾਰੀ ਜਾਊਗੀ। ਇਹ ਆ ਵੀ ਦੁੱਧ ਮੁੱਲ ਲਿਆਉਣ ਨਾਲੋਂ ਚੰਗਾ, 4-5 ਕਿੱਲੋ ਦੁੱਧ ਨਾਲ ਘਰ ਦਾ ਚਲੋ ਵਧੀਆ ਸਰ ਜਾਂਦਾ। ਲੈ ਜਾ।
ਉਹ ਡਰਦੀ ਆ ਭਾਜੀ ਵੱਛੀ ਝਾਂਜਰਾਂ ਨੂੰ। ਠੰਡੀ ਬੜੀ ਆ ਪਿੱਛੇ ਵੇਖ ਇੱਧਰ ਥਣ ਵਿਖਾ ਲਾ, ਵੇਖ ਚਾਰੇ ਥਣ ਇੱਕੋ ਜਿਹੇ।
ਤੇ ਇਹਦਾ ਫਿਰ ਮੁੱਲ
ਮੁੱਲ ਤੁਸੀਂ ਦੱਸ ਦੋ, ਮੈਂ ਤਾਂ ਦੇ ਦੀ 18,000 ਦੀ,
ਕਰ ਦੋ ਆਪ ਹੀ ਕਿ 15 ਦੀ।
ਹੋਰ ਦੋ ਛੋਟ 13,000 ਦੀ।
ਅੱਛਾ, 13,000, 13,000 ਦੇ।
ਚੱਲਣ ਦੇ ਅੱਜ ਕਮੇਟੀਆਂ ਹੀ ਆ ਬਟਾਰੀ।
ਠੀਕ ਹੈ ਜੀ।
13,000 ਦੀ। ਹੋਰ ਤੇਰੇ ਕੋਲ ਵੀਰ ਜੀ 5 ਕਿਲੋ ਦੁੱਧ ਹੋਊਗਾ ਲੀਟਰ ਵਾਲਾ ਵੱਛੀ, ਉਹ ਦੁੱਧ 6 ਕਿਲੋ ਵੱਛੀ ਹੀਟ ਚ ਆਈ, ਆਪਾਂ ਨੀ ਜੇ ਨਵੀਂ ਕਰਾਈ ਜਿਹੜੀ ਗੱਲ ਵਾ।
ਤੇ ਆਹ ਜਿਹੜੀ ਜੇ? ਅੱਛਾ,
ਹਾਂਜੀ, 5 ਕਿਲੋ ਦੀ ਗਰੰਟੀ, ਸੀਲ ਸਾਊ। ਇੱਧਰ ਵਿਖਾ ਲਓ ਹਰਪੀ ਭਾਜੀ। ਲਓ ਭਾਜੀ, ਉਹੋ ਜਿਹੀ ਕੋਈ ਗੱਲਬਾਤ ਨਹੀਂ ਆ। ਉਦਾਂ ਵੱਛੀ ਡਰਦੀ ਹਰਪੀ ਭਾਜੀ।
ਤੋਰੋ ਹਾਂ ਫਿਰ ਇੱਕ ਵਾਰੀ।
ਹਾਂਜੀ, ਝਾਂਜਰਾਂ ਡਰਦੀ ਆ, ਹੀਟ ਚ ਆਈ ਆ ਵੱਡੇ ਭਾਜੀ, ਨੱਸ ਨੁੱਸ ਮੈਂ ਕੱਢੀ ਆ, ਝਾਂਜਰਾਂ ਤੋਂ ਮਾਲ ਡਰਦਾ ਵਾ।
ਬਾਕੀ ਹੀਟ ਚ ਆਈ ਅੱਜ। ਕਿੰਨਾ ਹੁਣ ਇਹਦੇ ਕੋਲ ਦੁੱਧ?
ਤੇਰੇ ਕੋਲ 5 ਕਿਲੋ ਵੱਡੇ ਭਾਜੀ ਪੱਕਾ ਹੋਊਗਾ ਲੀਟਰ ਵਾਲਾ।
ਇਹਦੇ ਵੀ ਲਾ ਲਓ ਫੁਲਕਾਰੀ। ਠੀਕ ਹੈ ਜੀ, ਲੈ ਜਾ, ਲੈ ਜਾ ਵੀਰ ਜੀ। ਤੇ ਥਣ ਇਹਦੇ ਵੀ ਦੇਖ ਸਕਦੇ ਜੇ ਲਾਗੇ ਤੋਂ।
ਚਵਾਈ ਇੱਕ ਨੰਬਰ ਹੋ ਗਈ ਵੱਡੇ ਭਾਜੀ, ਚੋਣ ਲੱਗੇ ਲੱਤ ਮਾਰਦੀ, ਝਾਂਜਰਾਂ ਤੋਂ ਵੱਛੀ ਡਰਦੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ, ਮੁੱਲ ਛੋਟਾ ਜਿਹਾ ਵੀ ਭਾਜੀ ਇਹਦਾ 17,000 ਰੁਪਈਆ।
ਤੇ ਮੁੱਲ ਇਹਦਾ ਫਿਰ ਕਿੰਨਾ?
ਇਹ ਵੀ 13 ਦੀ ਦੇ ਦਈਏ?
12 ਦੀ ਚੱਲਣ।
ਅੱਛਾ, ਇਹ 12 ਦੀ।
12,000 ਦੀ ਚੱਲਣ ਦੇ ਅੱਜ। ਛੋਟੇ ਛੋਟੇ ਭਾਅ ਬਟਾਰੀਓ।
ਤੇ ਆਹ ਜਿਹੜੀ
ਇਹ ਜਰਸੀ ਹਰਪੀ ਭਾਜੀ।
ਇਹਦੇ ਕੋਲ ਦੁੱਧ?
ਸੀਲ ਸਾਹਿਬ ਇਹਦੇ ਕੋਲ ਵੱਡੇ ਭਾਜੀ 5 ਕਿਲੋ ਹੋਊਗਾ ਪੱਕਾ ਲੀਟਰ ਵਾਲਾ। ਲੀਟਰ ਨਾਲ ਮਿਣ ਕੇ ਦੇਣਾ, ਜਿਹੜਾ ਆਪਣੇ ਘਰ ਦੋ ਟਾਈਮ ਪਰ ਚੋਲੇ ਪਰ ਤਿੰਨ ਟਾਈਮ ਚੋਲੇ ਕੋ ਭੈਣ ਭਰਾ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਖੋਲੋ ਫਿਰ।
ਖੋਲ ਵੀਰ।
ਬਾਕੀ ਇਹ ਆ ਵੀ ਇਹਨਾਂ ਗਾਵਾਂ ਦਾ ਦੁੱਧ ਜਿਹੜਾ ਮੱਝਾਂ ਵਰਗਾ ਹੁੰਦਾ।
ਮੱਝਾਂ ਅਸੀਂ ਭਾਜੀ ਨੱਥਾਂ ਨੁੱਥਾਂ ਕੱਢੀਆਂ ਕਿ ਝਾਂਜਰਾਂ ਪਾਤੀਆਂ ਨੇ, ਤਦ ਮਾਲ ਡਰਨ ਡਿਆ ਵਾ, ਉਹੋ ਜਿਹੀ ਕੋਈ ਗੱਲਬਾਤ ਨਹੀਂ ਆ।
ਠੀਕ ਠੀਕ ਹੈ ਜੀ।
ਹਾਂਜੀ ਹਾਂਜੀ।
ਉਤਰਾ ਜੰਮੀ ਪਲੀ ਇਹ ਵੀ ਚੰਗੀ ਆ। ਲੈ ਜਾ, ਚਲੋ ਬੰਦ।
ਇਹ ਵਿੱਚ ਨਾ ਡਰਨਾ ਛੱਡ ਦੇ ਯਾਰ, ਵੱਛੀ ਡਰਦੀ ਕਿਉਂ, ਡਰਨਾ, ਛੱਡ ਦੇ, ਕੋਈ ਗੱਲ ਨਹੀਂ, ਛੱਡ ਦੇ। ਉਹੋ ਜਿਹੀ ਨਹੀਂ ਵੱਡੇ ਭਾਜੀ ਕੋਈ ਗੱਲਬਾਤ।
ਕੋਈ ਨਹੀਂ, ਬੰਦ ਬੰਦ।
ਉਹ ਵੱਛੀ ਆ ਜਾ ਪੁੱਤ, ਆ ਜਾ ਆ ਜਾ ਆ ਜਾ ਆ ਪੁੱਤ।
ਉਹ ਤਰ੍ਹਾਂ ਥਣ ਥਣ ਪੂਰੇ ਹੀ ਜੇ।
ਮੈਂ ਨਾ ਕੋਈ ਗੱਲ ਹੀ ਨਹੀਂ ਭੈਣਾ ਹਰਪੀ ਭਾਜੀ ਕੋਈ ਇਹੋ ਜਿਹੀ ਤੇ।
ਤੇ ਮੁੱਲ ਇਹਦਾ ਫਿਰ
ਮੁੱਲ ਕੋਈ ਨਹੀਂ ਹਰਪੀ ਭਾਜੀ ਇਹਦੇ ਕਰਨਾ, ਬਾਬੇ ਨਾਨਕ ਵਾਲੇ ਕੰਮ ਚੱਲਣ ਦੀ ਅੱਜ।
ਕਿੰਨਾ? ਅੱਛਾ, ਕਿੰਨਾ?
13 12 13 ਹੀ ਬਸ। 13,000 ਦੇ ਵੀ 13,000 ਦੇ ਦਾਂਗੇ ਵੱਡੇ ਭਾਜੀ।
13 ਦੀ। 25,000 ਦਾ ਜੋੜਾ ਹੀ ਆਵਲਾ।
25,000 ਦਾ ਜੋੜਾ, 13 ਦੀ ਉਹ ਵੱਛੀ। ਛੋਟੇ ਛੋਟੇ ਭਾਅ ਤੁਹਾਨੂੰ ਪਤਾ 40 ਤੋਂ ਬਾਹਰ ਨਹੀਂ ਕੰਮ ਗਿਆ। ਬਟਾਰੀ ਵੇਖ ਲਓ ਕਿੱਡੇ ਕਿੱਡੇ ਭਾਅ ਛੋਟੇ ਛੋਟੇ ਜੇ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਚਲੋ ਤੇ ਬਾਕੀ ਕੋਈ ਤਸੱਲੀ ਤੁਹਾਡੇ ਘਰੋਂ ਕਰਕੇ ਖੜੇ।
ਦੋ ਟਾਈਮ ਵੀਰ ਜੀ ਕਰ ਲਏ ਭੈਣ ਭਰਾ, ਤਿੰਨ ਟਾਈਮ ਕਰ ਲਏ, ਆਪਣੇ ਹੱਥ ਜੋੜ ਕੇ ਹੋ ਵੱਡੇ ਭਾਜੀ ਬੇਨਤੀ ਆ।
ਇਹ ਆ ਵੀ ਰਾਜੀ ਖੁਸ਼ੀ ਦਾ ਕੋਈ ਫੋਨ ਕਰੇ,
ਫੋਨ ਕਰੇ, ਡੰਗਰ ਬਾਰੇ ਨਾ ਮੇਰਾ ਭੈਣ ਭਰਾ ਗੁਲਾਮਾਂ ਦਾ।
ਲਾਮਾ ਨਾ ਬਾਅਦ ਚ, ਪਹਿਲਾਂ ਵੇਖ ਚਾਖ ਕੇ ਲੈ ਜੇ ਹਨਾ ਕੋਈ।
ਹਾਂਜੀ ਹਾਂਜੀ ਭਾਜੀ, ਆਪਣੇ ਨਰਕ ਫਰਕ ਕਰਕੇ ਖੜੇ, ਮਨ ਨੂੰ ਲੱਗਦੀ ਖੜੇ, ਨਹੀਂ ਖੜ ਲੱਗਦੀ ਤਾਂ ਆਪਣੇ ਘਰ ਰਹਿਣ ਦੇਵੇ।
ਠੀਕ ਹੈ ਜੀ, ਠੀਕ ਹੈ।
ਹਾਂਜੀ ਵੱਡੇ ਭਾਜੀ।